Hello everyone, welcome to Bright Future Academy. ਮੈਂ ਮਨਪ੍ਰੀਤ ਕੌਰ ਅੱਜ ਤੁਹਾਡੇ ਲਈ social science ਦੀ M C Q ਦੀ ਕਲਾਸ ਲੈ ਕੇ ਹਾਜ਼ਰ ਹੋਈ ਹਾਂ, ਜਿਸ ਦੀ ਥਿਊਰੀ ਆਪਾਂ ਕੱਲ੍ਹ ਕਰ ਲਈ ਸੀ। ਅੱਜ ਆਪਾਂ M C Q ਕਰਾਂਗੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਲਾਸ। ਆਪਣਾ ਅੱਜ ਦਾ ਵਿਸ਼ਾ ਹੈ ਭਾਰਤ ਵਿੱਚ ਖੇਤੀਬਾੜੀ ਦਾ ਵਿਕਾਸ। ਵਧਦੇ ਹਾਂ ਆਪਣੇ ਅੱਜ ਦੇ ਪਹਿਲੇ ਨੰਬਰ ਪ੍ਰਸ਼ਨ ਵੱਲ। ਭਾਰਤ ਵਿੱਚ ਖੇਤੀਬਾੜੀ ਦਾ ਮੁੱਖ ਧੰਦਾ ਕਿਹੜਾ ਹੈ? ਉਦਯੋਗ, ਖੇਤੀਬਾੜੀ, ਵਪਾਰ, ਖਣਿਜ। ਹਾਂਜੀ, ਦੱਸੋ ਭਾਰਤ ਵਿੱਚ ਖੇਤੀਬਾੜੀ ਦਾ ਮੁੱਖ ਧੰਦਾ ਕਿਹੜਾ ਹੈ? ਤਾਂ ਭਾਰਤ ਵਿੱਚ ਖੇਤੀਬਾੜੀ ਦਾ ਮੁੱਖ ਧੰਦਾ ਖੇਤੀਬਾੜੀ ਹੈ। ਲਗਭਗ ਸੱਠ ਪਰਸੈਂਟ ਭਾਰਤ ਦੀ ਆਬਾਦੀ ਹੈ ਜੋ ਖੇਤੀ ਨਾਲ ਜੁੜੀ ਹੋਈ ਹੈ। ਵਧਦੇ ਹਾਂ ਅੱਗੇ। ਭਾਰਤ ਵਿੱਚ ਹਰੀ ਕ੍ਰਾਂਤੀ ਦੀ ਸ਼ੁਰੂਆਤ ਕਦੋਂ ਹੋਈ? When did the Green Revolution start in India? ਉੱਨੀ ਸੌ ਪੰਜਾਹ, ਉੱਨੀ ਸੌ ਛਿਆਹਠ ਸਤਾਹਠ, ਉੱਨੀ ਸੌ ਬਹੱਤਰ, ਉੱਨੀ ਸੌ ਅੱਸੀ। ਹਾਂਜੀ, ਦੱਸੋ ਭਾਰਤ ਵਿੱਚ ਹਰੀ ਕ੍ਰਾਂਤੀ ਦੀ ਸ਼ੁਰੂਆਤ ਕਦੋਂ ਹੋਈ ਸੀ? ਭਾਰਤ ਵਿੱਚ ਹਰੀ ਕ੍ਰਾਂਤੀ ਦੀ ਸ਼ੁਰੂਆਤ ਉੱਨੀ ਸੌ ਛਿਆਹਠ ਸਤਾਹਠ ਵਿੱਚ ਹੋਈ ਸੀ। ਹਰੀ ਕ੍ਰਾਂਤੀ ਦੀ ਸ਼ੁਰੂਆਤ ਨਾਲ ਹੈ ਜੋ ਖੇਤੀਬਾੜੀ ਉਤਪਾਦਨ ਵਿੱਚ ਬਹੁਤ ਵਾਧਾ ਹੋਇਆ ਸੀ। ਹਰੀ ਕ੍ਰਾਂਤੀ ਦੇ ਆਧਾਰ 'ਤੇ ਵਧੀਆ ਕਿਸਮ ਦੀਆਂ ਜੋ ਖਾਦਾਂ, ਬੀਜਾਂ ਦੀ ਵਰਤੋਂ ਕੀਤੀ ਗਈ ਤਾਂ ਕਿ ਤਾਂ ਕਿ ਭਾਰਤ ਦੀ ਜੋ ਭਾਰਤ ਵਿੱਚ ਜੋ ਖੇਤੀਬਾੜੀ ਹੈ ਉਸਨੂੰ ਉਸ ਉਸ ਵਿੱਚ ਸੁਧਾਰ ਕੀਤੇ ਜਾਣ ਅਤੇ ਇਸ ਨੂੰ ਹੋਰ ਵਧੀਆ ਤਰੀਕੇ ਨਾਲ ਵਧੀਆ ਤਰੀਕੇ ਨਾਲ ਉਤਪਾਦਨ ਕੀਤਾ ਜਾ ਸਕੇ, ਕਿਉਂਕਿ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਹੈ ਜੋ ਭਾਰਤ ਵਿੱਚ ਹੈ ਜੋ ਭੋਜਨ ਦੀ ਹੈ ਜੋ ਅੰਨ ਦੀ ਕਮੀ ਹੋ ਗਈ ਸੀ, ਜਿਸ ਕਾਰਨ ਭਾਰਤ ਸਰਕਾਰ ਨੇ ਵਧੀਆ ਬੀਜਾਂ ਅਤੇ ਖਾਦਾਂ ਦੀ ਵਰਤੋਂ ਕਰਕੇ ਇਸ ਵਿੱਚ ਸੁਧਾਰ ਕੀਤਾ ਸੀ। ਵਧਦੇ ਹਾਂ ਤਿੰਨ ਨੰਬਰ ਪ੍ਰਸ਼ਨ ਵੱਲ। ਹਰੀ ਕ੍ਰਾਂਤੀ ਦੇ ਜਨਕ ਕੌਣ ਮੰਨੇ ਜਾਂਦੇ ਹਨ? Who is the known as the father of the Green Revolution in India? Mahatma Gandhi, Doctor M S Swaminathan, Lal Bahadur Shastri, Jawahar Lal Nehru. ਹਾਂਜੀ, ਦੱਸੋ ਹਰੀ ਕ੍ਰਾਂਤੀ ਦੇ ਜਨਕ ਕੌਣ ਮੰਨੇ ਜਾਂਦੇ ਹਨ? ਤਾਂ ਹਰੀ ਕ੍ਰਾਂਤੀ ਦੇ ਜਨਕ ਡਾਕਟਰ ਐਸ ਐਸ ਸਵਾਮੀਨਾਥਨ ਮੰਨੇ ਜਾਂਦੇ ਹਨ। ਡਾਕਟਰ ਸਵਾਮੀਨਾਥਨ ਨੇ ਉੱਚ ਉਤਪਾਦਨ ਵਾਲੇ ਬੀਜਾਂ ਦੇ ਵਿਕਾਸ ਦੀ ਪ੍ਰਕਿਰਿਆ ਚਲਾਈ ਸੀ। ਇਹਨਾਂ ਨੇ ਹੈ ਜੋ ਵਧੀਆ ਬੀਜਾਂ, ਹਾਈ ਹਾਈ ਕੁਆਲਿਟੀ ਵਾਲੇ ਹਾਈਬ੍ਰਿਡਡ ਬੀਜਾਂ ਦੀ ਵਰਤੋਂ ਦੀ ਪ੍ਰਕਿਰਿਆ ਚਲਾਈ ਸੀ ਤਾਂ ਜੋ ਭਾਰਤ ਵਿੱਚ ਹਰੀ ਕ੍ਰਾਂਤੀ ਲਾਗੂ ਕੀਤੀ ਜਾ ਸਕੇ। ਵਧਦੇ ਹਾਂ ਅੱਗੇ।
ਭਾਰਤ ਵਿੱਚ ਖੇਤੀਬਾੜੀ ਲਈ ਸਭ ਤੋਂ ਵੱਡਾ ਰਾਜ ਕਿਹੜਾ ਹੈ? Which is the largest state in agriculture land area in India? Punjab, Uttar Pradesh, Madhya Pradesh, Maharashtra. ਹਾਂਜੀ, ਭਾਰਤ ਵਿੱਚ ਖੇਤੀਬਾੜੀ ਲਈ ਸਭ ਤੋਂ ਵੱਡਾ ਰਾਜ ਕਿਹੜਾ ਹੈ? ਤਾਂ ਭਾਰਤ ਵਿੱਚ ਖੇਤੀਬਾੜੀ ਲਈ ਸਭ ਤੋਂ ਵੱਡਾ ਰਾਜ ਐਮਪੀ, ਮੱਧ ਪ੍ਰਦੇਸ਼ ਹੈ। ਮੱਧ ਪ੍ਰਦੇਸ਼ ਭਾਰਤ ਦਾ ਸਭ ਤੋਂ ਵੱਡਾ ਖੇਤੀ ਵਾਲਾ ਰਾਜ ਹੈ, ਵਿਸ਼ੇਸ਼ ਤੌਰ ਤੇ ਸੋਇਆਬੀਨ ਉਤਪਾਦਨ ਵਿੱਚ। ਵਧਦੇ ਹਾਂ ਪੰਜ ਨੰਬਰ ਪ੍ਰਸ਼ਨ ਵੱਲ। ਭਾਰਤ ਵਿੱਚ ਖੇਤੀ ਦਾ ਮੁੱਖ ਆਧਾਰ ਕੀ ਹੈ? What is the main basis of Indian agriculture? Machinery, monsoon, ਖਾਦ, ਮਜ਼ਦੂਰੀ। ਹਾਂਜੀ, ਭਾਰਤ ਵਿੱਚ ਖੇਤੀ ਦਾ ਮੁੱਖ ਆਧਾਰ ਕੀ ਹੈ? ਤਾਂ ਭਾਰਤ ਵਿੱਚ ਖੇਤੀ ਦਾ ਮੁੱਖ ਆਧਾਰ ਮੌਨਸੂਨ ਹੈ, ਕਿਉਂਕਿ ਭਾਰਤ ਦੀ ਖੇਤੀ ਹੈ ਜੋ ਮੌਨਸੂਨੀ ਬਰਸਾਤ 'ਤੇ ਨਿਰਭਰ ਕਰਦੀ ਹੈ, ਇਸ ਲਈ ਖੇਤੀ ਦਾ ਮੁੱਖ ਆਧਾਰ ਮੌਨਸੂਨ ਹੈ। ਭਾਰਤ ਵਿੱਚ ਬਹੁਤ ਸਾਰੀ ਖੇਤੀ ਹੈ ਜੋ ਮੌਨਸੂਨ ਦੇ ਪਾਣੀ ਨਾਲ ਹੀ ਨਿਰਭਰ ਕਰਦੀ ਹੈ। ਵਧਦੇ ਹਾਂ ਅੱਗੇ। ਭਾਰਤ ਵਿੱਚ ਖੇਤੀਬਾੜੀ ਦੀ ਸਭ ਤੋਂ ਵੱਡੀ ਸਮੱਸਿਆ ਕਿਹੜੀ ਹੈ? What is the major problem of Indian agriculture? ਮਿੱਟੀ ਦੀ ਉਪਜਾਊ ਸ਼ਕਤੀ, ਵਰਖਾ 'ਤੇ ਨਿਰਭਰਤਾ, ਖਾਦ ਦੀ ਘਾਟ, ਮਸ਼ੀਨਰੀ ਦੀ ਘਾਟ। ਹਾਂਜੀ, ਦੱਸੋ ਭਾਰਤ ਵਿੱਚ ਖੇਤੀਬਾੜੀ ਦੀ ਸਭ ਤੋਂ ਵੱਡੀ ਸਮੱਸਿਆ ਕਿਹੜੀ ਹੈ? ਤਾਂ ਭਾਰਤ ਵਿੱਚ ਖੇਤੀਬਾੜੀ ਦੀ ਸਭ ਤੋਂ ਵੱਡੀ ਸਮੱਸਿਆ ਹੈ ਵਰਖਾ 'ਤੇ ਨਿਰਭਰਤਾ, ਕਿਉਂਕਿ ਭਾਰਤ ਦੀ ਖੇਤੀਬਾੜੀ ਹੈ ਜੋ ਵਰਖਾ ਦੇ ਪਾਣੀ 'ਤੇ ਹੀ ਨਿਰਭਰ ਕਰਦੀ ਹੈ। ਬਹੁਤ ਸਾਰੇ ਖੇਤਰਾਂ ਵਿੱਚ ਸਿੰਚਾਈ ਪ੍ਰਣਾਲੀ ਨਾ ਹੋਣ ਕਾਰਨ ਮੌਨਸੂਨ 'ਤੇ ਨਿਰਭਰ ਰਹਿੰਦੇ ਸਨ। ਵਧਦੇ ਹਾਂ ਅੱਗੇ। ਭਾਰਤ ਵਿੱਚ ਸਭ ਤੋਂ ਵੱਧ ਖੇਤੀ ਕਿਹੜੀ ਫਸਲ ਦੀ ਹੁੰਦੀ ਹੈ? Which crop is most cultivated in India? ਗੇਹੂੰ, ਚੌਲ, ਮੱਕੀ, ਗੰਨਾ। ਹਾਂਜੀ, ਦੱਸੋ ਭਾਰਤ ਵਿੱਚ ਸਭ ਤੋਂ ਵੱਧ ਜੋ ਕਿਹੜੀ ਫਸਲ ਉਗਾਈ ਜਾਂਦੀ ਹੈ? ਭਾਰਤ ਵਿੱਚ ਸਭ ਤੋਂ ਵੱਧ ਹੈ ਜੋ ਚੌਲ ਉਗਾਏ ਜਾਂਦੇ ਹਨ। ਚੌਲ ਭਾਰਤ ਦੀ ਮੁੱਖ ਅਨਾਜ ਫਸਲ ਹੈ, ਜੋ ਪੂਰਬੀ ਅਤੇ ਦੱਖਣੀ ਭਾਰਤ ਵਿੱਚ ਬਹੁਤ ਹੁੰਦੀ ਹੈ। ਵਧਦੇ ਹਾਂ ਅੱਗੇ। ਭਾਰਤ ਵਿੱਚ ਖੇਤੀਬਾੜੀ ਕਿਹੜੇ ਕਿਸਮ ਦੀ ਹੈ? What type of agriculture is practiced in India? ਆਧੁਨਿਕ, ਜੀਵਿਕ ਖੇਤੀ, ਵਪਾਰਕ, ਵਿਗਿਆਨੀ। ਹਾਂਜੀ, ਭਾਰਤ ਵਿੱਚ ਕਿਹੜੀ ਖੇ ਵਿੱਚ ਖੇਤੀਬਾੜੀ ਕਿਹੜੀ ਕਿਸਮ ਦੀ ਹੈ? ਤਾਂ ਭਾਰਤ ਵਿੱਚ ਜੋ ਖੇਤੀਬਾੜੀ ਹੈ, ਜੀਵਿਕਾ ਖੇਤੀ ਹੈ, ਸਬਸਿਸਟੈਂਸ ਖੇਤੀ ਹੈ।
ਭਾਰਤ ਦੇ ਭਾਰਤ ਦੇ ਜ਼ਿਆਦਾਤਰ ਲੋਕ ਹਨ ਜੋ ਖੇਤੀ ਨੂੰ ਸਿਰਫ ਆਪਣੇ ਖੇਤੀ ਦੀ ਵਰਤੋਂ ਸਿਰਫ ਆਪ ਆਪਣੇ ਗੁਜ਼ਾਰੇ ਲਈ ਕਰਦੇ ਸਨ। ਆਪਣੇ ਜੀਵਿਕਾ ਆਪਣੀ ਜੀਵਿਕਾ ਨੂੰ ਚਲਾਉਣ ਲਈ ਖੇਤੀਬਾੜੀ ਦੀ ਵਰਤੋਂ ਕਰਦੇ ਹਨ। ਜ਼ਿਆਦਾਤਰ ਕਿਸਾਨ ਆਪਣੀ ਜ਼ਰੂਰਤ ਲਈ, ਆਪਣੀ ਖੁਦ ਦੀ ਜ਼ਰੂਰਤ ਲਈ ਹੀ ਖੇਤੀਬਾੜੀ ਕਰਦੇ ਹਨ। ਵਧਦੇ ਹਾਂ ਅੱਗੇ। ਆਪਰੇਸ਼ਨ ਫਲੱਡ ਕਿਸ ਨਾਲ ਸੰਬੰਧਿਤ ਸੀ? Operation Flood was related to ਦੁੱਧ ਉਤਪਾਦਨ, ਗੇਹੂੰ ਉਤਪਾਦਨ, ਖਾਦ ਉਤਪਾਦਨ, ਪਾਣੀ ਪ੍ਰਬੰਧਨ। ਹਾਂਜੀ, ਦੱਸੋ ਆਪਰੇਸ਼ਨ ਫਲੱਡ ਕਿਸ ਨਾਲ ਸੰਬੰਧਿਤ ਸੀ? ਤਾਂ ਆਪਰੇਸ਼ਨ ਫਲੱਡ ਹੈ ਜੋ ਦੁੱਧ ਉਤਪਾਦਨ ਨਾਲ ਸੰਬੰਧਿਤ ਸੀ। ਦੁੱਧ ਦੀ ਜੋ ਇਹ ਸਫੇਦ ਕ੍ਰਾਂਤੀ ਨਾਲ ਜੁੜਿਆ ਪ੍ਰੋਗਰਾਮ ਸੀ, ਜਿਸ ਨਾਲ ਭਾਰਤ ਵਿੱਚ ਦੁੱਧ ਵਿੱਚ ਆਤਮ ਨਿਰਭਰ ਬਣੇ। ਆਪਰੇਸ਼ਨ ਫਲੱਡ ਦੁੱਧ ਦੇ ਉਤਪਾਦਨ ਵਾਧੇ ਨੂੰ ਵਧਾਉਣ ਲਈ ਕੀਤਾ ਗਿਆ ਸੀ। ਵਧਦੇ ਹਾਂ ਦਸ ਨੰਬਰ ਪ੍ਰਸ਼ਨ ਵੱਲ। ਭਾਰਤ ਦੀ ਖੇਤੀ ਕਿਸ ਪ੍ਰਣਾਲੀ ਤੇ ਆਧਾਰਿਤ ਹੈ? Indian agriculture is based on which system? ਮੌਸਮੀ ਪ੍ਰਣਾਲੀ, ਮੌਨਸੂਨੀ ਪ੍ਰਣਾਲੀ, ਉਦਯੋਗਿਕ ਪ੍ਰਣਾਲੀ, ਸਿੰਚਾਈ ਪ੍ਰਣਾਲੀ। ਹਾਂਜੀ, ਦੱਸੋ ਭਾਰਤ ਦੀ ਖੇਤੀ ਕਿਸ ਪ੍ਰਣਾਲੀ ਤੇ ਆਧਾਰਿਤ ਹੈ? ਤਾਂ ਭਾਰਤ ਦੀ ਖੇਤੀ ਹੈ ਜੋ ਮੌਨਸੂਨੀ ਪ੍ਰਣਾਲੀ ਤੇ ਆਧਾਰਿਤ ਹੈ। ਮੌਨਸੂਨੀ ਪ੍ਰਣਾਲੀ ਤੇ ਆਧਾਰਿਤ ਹੈ। ਮੌਨਸੂਨ ਦੇ ਪੈਟਰਨ ਅਨੁਸਾਰ ਖੇਤੀ ਦੀ ਯੋਜਨਾ ਬਣਦੀ ਹੈ, ਕਿਉਂਕਿ ਕਈ ਇਲਾਕਿਆਂ ਵਿੱਚ ਸਿੰਚਾਈ ਦੀ ਵਰਤੋਂ ਸਿੰਚਾਈ ਦੀ ਜੋ ਘਾਟ ਹੈ, ਇਸ ਲਈ ਇਸ ਲਈ ਜ਼ਿਆਦਾਤਰ ਖੇਤਰ ਮੌਨਸੂਨੀ ਪਾਣੀ 'ਤੇ ਹੀ ਨਿਰਭਰ ਰਹਿੰਦੇ ਹਨ। ਵਧਦੇ ਹਾਂ ਅੱਗੇ। ਹਰੀ ਕ੍ਰਾਂਤੀ ਸਭ ਤੋਂ ਪਹਿਲਾਂ ਕਿਹੜੀ ਫਸਲ ਵਿੱਚ ਆਈ ਸੀ? Green Revolution first occurred in which crop? ਗੇਹੂੰ, ਚੌਲ, ਕਪਾਹ, ਗੰਨਾ। ਹਾਂਜੀ, ਦੱਸੋ ਜੋ ਹਰੀ ਕ੍ਰਾਂਤੀ ਆਈ ਸੀ, ਸਭ ਤੋਂ ਪਹਿਲਾਂ ਕਿਹੜੀ ਫਸਲ ਵਿੱਚ ਆਈ ਸੀ? ਤਾਂ ਹਰੀ ਕ੍ਰਾਂਤੀ ਸਭ ਤੋਂ ਪਹਿਲਾਂ ਗੇਹੂੰ ਦੀ ਫਸਲ ਵਿੱਚ ਆਈ ਸੀ। ਉੱਚ ਉਤਪਾਦਨ ਵਾਲੇ ਗੇਹੂੰ ਦੇ ਬੀਜਾਂ ਨਾਲ ਉਤਪਾਦਨ ਵਿੱਚ ਵਾਧਾ ਹੋਇਆ ਸੀ। ਵਧਦੇ ਹਾਂ ਅੱਗੇ। ਖੇਤੀਬਾੜੀ ਆਧੁਨਿਕ ਬਣਾਉਣ ਲਈ ਸਭ ਤੋਂ ਜ਼ਰੂਰੀ ਤੱਤ ਕਿਹੜਾ ਹੈ? Which factor is most essential to modernize agriculture? ਖਾਦ, ਸਿੰਚਾਈ, ਮਸ਼ੀਨਰੀ, ਖੇਤੀ ਸਿੱਖਿਆ। ਹਾਂਜੀ, ਦੱਸੋ ਖੇਤੀਬਾੜੀ ਨੂੰ ਆਧੁਨਿਕ ਆਧੁਨਿਕ ਬਣਾਉਣ ਲਈ ਸਭ ਤੋਂ ਜ਼ਰੂਰੀ ਤੱਤ ਕਿਹੜਾ ਹੈ? ਤਾਂ ਖੇਤੀਬਾੜੀ ਨੂੰ ਆਧੁਨਿਕ ਤੌਰ 'ਤੇ ਮਜ਼ਬੂਤ ਬਣਾਉਣ ਲਈ ਸਭ ਤੋਂ ਜ਼ਰੂਰੀ ਤੱਤ ਹੈ ਉਹ ਸਿੰਚਾਈ ਹੈ। ਸਿੰਚਾਈ, ਨਿਰੰਤਰ ਪਾਣੀ ਦੀ ਸਪਲਾਈ ਉਤਪਾਦਨ ਬਣਾ ਵਧਾਉਂਦੀ ਹੈ, ਕਿਉਂਕਿ ਸਿੰਚਾਈ ਦੀ ਜੇ ਜੇ ਪਾਣੀ ਸਹੀ ਢੰਗ ਨਾਲ ਸਿੰਚਾਈ ਦੀ ਹੈ ਜੋ ਵਰਤੋਂ ਸਹੀ ਢੰਗ ਨਾਲ ਹੋਵੇਗੀ, ਤਾਂ ਤਾਂ ਜੋ ਫਸਲਾਂ ਦਾ ਉਤਪਾਦਨ ਵੀ ਵਧੀਆ ਹੋਏਗਾ। ਵਧਦੇ ਹਾਂ ਅੱਗੇ। ਖੇਤੀਬਾੜੀ ਵਿੱਚ ਬਲੂ ਰੈਵੋਲਿਊਸ਼ਨ ਦਾ ਸੰਬੰਧ ਕਿਸ ਨਾਲ ਹੈ? Blue revolution is related to ਦੁੱਧ ਉਤਪਾਦਨ, ਮੱਛੀ ਉਤਪਾਦਨ, ਤੇਲ ਬੀਜ, ਫਲ ਸਬਜ਼ੀਆਂ। ਹਾਂਜੀ, ਦੱਸੋ ਖੇਤੀਬਾੜੀ ਵਿੱਚ ਬਲੂ ਰੈਵੋਲਿਊਸ਼ਨ ਦਾ ਸੰਬੰਧ ਕਿਸ ਨਾਲ ਹੈ? ਤਾਂ ਬਲੂ ਰੈਵੋਲਿਊਸ਼ਨ ਦਾ ਸੰਬੰਧ ਮੱਛੀ ਉਤਪਾਦਨ ਮੱਛੀ ਉਤਪਾਦਨ ਅਤੇ ਜ ਹੋਰ ਜਲ ਜੀਵਾਂ ਦੇ ਨਾਲ ਸੰਬੰਧਿਤ ਹੈ। ਬਲੂ ਰੈਵੋਲਿਊਸ਼ਨ ਉਦੇ ਉਦ ਉਦੇਸ਼ ਮੱਛੀ ਪਾਲਣ ਅਤੇ ਜਲ ਉਤਪਾਦਨ ਨੂੰ ਵਧਾਉਣਾ ਸੀ। ਵਧਦੇ ਹਾਂ ਚੌਦਾਂ ਨੰਬਰ ਪ੍ਰਸ਼ਨ ਵੱਲ। ਖੇਤੀਬਾੜੀ ਸੰਬੰਧੀ ਯੋਜਨਾਵਾਂ ਦੀ ਨਿਗਰਾਨੀ ਕੌਣ ਕਰਦਾ ਹੈ? Who monitors agriculture plans in India? R B I, N A B A R D, N NITI Aayog, ਕ੍ਰਿਸ਼ੀ ਵਿਗਿਆਨ ਕੇਂਦਰ। ਹਾਂਜੀ, ਦੱਸੋ ਖੇਤੀਬਾੜੀ ਸੰਬੰਧੀ ਯੋਜਨਾਵਾਂ ਦੀ ਨਿਗਰਾਨੀ ਕੌਣ ਕਰਦਾ ਸੀ? ਤਾਂ ਬੀ ਆਪਸ਼ਨ ਆਪਣਾ ਰਾਈਟ ਆਨਸਰ ਹੈ। National Bank of National Bank of Agriculture and Rural Development, ਜੋ ਖੇਤੀ ਨਾਲ ਜੁੜੀਆਂ ਵਿੱਤੀ ਯੋਜਨਾਵਾਂ ਦੀ ਦੇਖਭਾਲ ਕਰਦਾ ਸੀ। ਵਧਦੇ ਹਾਂ ਅੱਗੇ। ਗ੍ਰੀਨ ਰੈਵੋਲਿਊਸ਼ਨ ਸਭ ਤੋਂ ਪਹਿਲਾਂ ਕਿਹੜੇ ਰਾਜ ਵਿੱਚ ਲਾਗੂ ਹੋਈ ਸੀ? Green revolution was first implemented in which state? Punjab ਅਤੇ ਹਰਿਆਣਾ, ਬਿਹਾਰ ਅਤੇ ਝਾਰਖੰਡ, ਉੱਤਰ ਪ੍ਰਦੇਸ਼ ਅਤੇ ਗੁਜਰਾਤ, ਉੜੀਸਾ ਅਤੇ ਅਸਾਮ। ਹਾਂਜੀ, ਦੱਸੋ ਹਰੀ ਕ੍ਰਾਂਤੀ ਹੈ ਜੋ ਸਭ ਤੋਂ ਪਹਿਲਾਂ ਕਿਹੜੇ ਰਾਜਾਂ ਵਿੱਚ ਲਾਗੂ ਹੋਈ ਸੀ? ਤਾਂ ਹਰੀ ਕ੍ਰਾਂਤੀ ਹੈ ਸਭ ਤੋਂ ਪਹਿਲਾਂ ਪੰਜਾਬ ਅਤੇ ਹਰਿਆਣਾ ਵਿੱਚ ਲਾਗੂ ਹੋਈ ਸੀ। ਇਹ ਰਾਜ ਉੱਚ ਉਤਪਾਦਨ ਵਾਲੇ ਗੇਹੂੰ ਦੇ ਬੀਜਾਂ ਲਈ ਚੁਣੇ ਗਏ ਸਨ। ਵਧਦੇ ਹਾਂ ਅੱਗੇ। ਆਪਰੇਸ਼ਨ ਗ੍ਰੀਨ ਕਿਸ ਨਾਲ ਜੁੜਿਆ ਹੈ? Operation Green is related to ਅਨਾਜ, ਫਲ ਤੇ ਸਬਜ਼ੀਆਂ, ਦੁੱਧ, ਮੱਛੀ। ਹਾਂਜੀ, ਦੱਸੋ ਆਪਰੇਸ਼ਨ ਗ੍ਰੀਨ ਕਿਸ ਨਾਲ ਜੁੜਿਆ ਹੈ? ਤਾਂ ਆਪਰੇਸ਼ਨ ਗ੍ਰੀਨ ਹੈ ਜੋ ਫਲ ਅਤੇ ਸਬਜ਼ੀਆਂ ਨਾਲ ਜੁੜਿਆ ਹੈ। ਇਹ ਯੋਜਨਾ ਆਪਰੇਸ਼ਨ ਗ੍ਰੀਨ ਹੈ ਜੋ ਇਹ ਯੋਜਨਾ ਟਮਾਟਰ, ਪਿਆਜ਼ ਅਤੇ ਆਲੂ ਦੀ ਕੀਮਤ ਸਥਿਰ ਰੱਖਣ ਲਈ ਸ਼ੁਰੂ ਕੀਤੀ ਗਈ। ਵਧਦੇ ਹਾਂ ਸਤਾਰਾਂ ਨੰਬਰ ਪ੍ਰਸ਼ਨ ਵੱਲ। ਖੇਤੀਬਾੜੀ ਲਈ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਖਾਦ ਤੱਤ ਕਿਹੜਾ ਹੈ? Which nutrient is most used in Indian agriculture? Nitrogen, phosphorus, potash, calcium. ਹਾਂਜੀ, ਦੱਸੋ ਖੇਤੀਬਾੜੀ ਵਿੱਚ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਖਾਦ ਵਾਲਾ ਤੱਤ ਕਿਹੜਾ ਹੈ? ਤਾਂ ਖੇਤੀਬਾੜੀ ਲਈ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਖਾਦ ਤੱਤ ਨਾਈਟ੍ਰੋਜਨ ਹੈ।
ਨਾਈਟ੍ਰੋਜਨ ਪੌਦਿਆਂ ਦੇ ਵਿਕਾਸ ਲਈ ਸਭ ਤੋਂ ਜ਼ਰੂਰੀ ਤੱਤ ਹੈ। ਵਧਦੇ ਹਾਂ ਅਠਾਰਾਂ ਨੰਬਰ ਪ੍ਰਸ਼ਨ ਵੱਲ। ਭਾਰਤ ਵਿੱਚ ਸਭ ਤੋਂ ਵੱਡਾ ਖੇਤੀਬਾੜੀ ਉਤਪਾਦਕ ਰਾਜ ਕਿਹੜਾ ਹੈ? Which state is largest agriculture producer in India? Uttar Pradesh, Punjab, Maharashtra, Tamil Nadu. ਹਾਂਜੀ, ਦੱਸੋ ਭਾਰਤ ਵਿੱਚ ਸਭ ਤੋਂ ਵੱਡਾ ਖੇਤੀਬਾੜੀ ਉਤਪਾਦਕ ਰਾਜ ਕਿਹੜਾ ਹੈ? ਤਾਂ ਭਾਰਤ ਵਿੱਚ ਸਭ ਤੋਂ ਵੱਡਾ ਖੇਤੀਬਾੜੀ ਉਤਪਾਦਕ ਰਾਜ ਹੈ ਜੋ ਉਹ ਉੱਤਰ ਪ੍ਰਦੇਸ਼ ਹੈ। ਇਹ ਜੋ ਇਹ ਗੇਹੂੰ, ਚੌਲ ਅਤੇ ਗੰਨੇ ਦੇ ਉਤਪਾਦਨ ਵਿੱਚ ਅੱਗੇ ਹੈ। ਵਧਦੇ ਹਾਂ ਉੱਨੀ ਨੰਬਰ ਪ੍ਰਸ਼ਨ ਵੱਲ। ਭਾਰਤ ਵਿੱਚ ਖੇਤੀਬਾੜੀ ਦਾ ਕਿਹੜਾ ਸੀਜ਼ਨ ਸਭ ਤੋਂ ਮਹੱਤਵਪੂਰਨ ਹੈ? Which agriculture season are most important in India? Kharif, ਰੱਬੀ, ਜੈਦ, ਗਰਮੀ। ਹਾਂਜੀ, ਦੱਸੋ ਭਾਰਤ ਵਿੱਚ ਖੇਤੀਬਾੜੀ ਦਾ ਕਿਹੜਾ ਸੀਜ਼ਨ ਸਭ ਤੋਂ ਮਹੱਤਵਪੂਰਨ ਹੈ? ਤਾਂ ਭਾਰਤ ਵਿੱਚ ਖੇਤੀਬਾੜੀ ਦਾ ਸਭ ਤੋਂ ਮਹੱਤਵਪੂਰਨ ਸੀਜ਼ਨ ਉਹ ਖਰੀਫ ਹੈ। ਖਰੀਫ ਸੀਜ਼ਨ ਮੌਨਸੂਨ ਨਾਲ ਸ਼ੁਰੂ ਹੁੰਦਾ ਹੈ। ਜੋ ਖਰੀਫ ਸੀਜ਼ਨ ਹੈ, ਮੌਨਸੂਨ ਨਾਲ ਸ਼ੁਰੂ ਹੁੰਦਾ ਹੈ, ਜਿਸ ਵਿੱਚ ਚੌਲ, ਮੱਕੀ, ਬਾਜਰਾ ਆਦਿ ਦੀ ਬਿਜਾਈ ਕੀਤੀ ਜਾਂਦੀ ਹੈ। ਵਧਦੇ ਹਾਂ ਵੀਹ ਨੰਬਰ ਪ੍ਰਸ਼ਨ ਵੱਲ। ਭਾਰਤ ਦੀ ਰੱਬੀ ਫਸਲ ਕਿਹੜੀ ਹੈ? Which of the following is a rabi crop? ਚੌਲ, ਗੇਹੂੰ, ਮੱਕੀ, ਬਾਜਰਾ। ਹਾਂਜੀ, ਭਾਰਤ ਦੀ ਰੱਬੀ ਫਸਲ ਕਿਹੜੀ ਹੈ? ਤਾਂ ਭਾਰਤ ਦੀ ਰੱਬੀ ਫਸਲ ਕਣਕ ਯਾਨੀ ਕਿ ਗੇਹੂੰ ਹੈ। ਰੱਬੀ ਫਸਲਾਂ ਦੀ ਬਿਜਾਈ ਸਰਦੀ ਵਿੱਚ ਤੇ ਕਟਾਈ ਗਰਮੀ ਵਿੱਚ ਹੁੰਦੀ ਹੈ। ਵਧਦੇ ਹਾਂ ਅੱਗੇ। ਆਪਰੇਸ਼ਨ ਫਲੱਡ ਦੇ ਮੂਲ ਸੰਸਥਾਪਕ ਕੌਣ ਸਨ? Who started Operation Flood? Doctor Verghese Kurien, Doctor Swaminathan, Mohan Singh Mehta, J C Kumarappa. ਹਾਂਜੀ, ਦੱਸੋ ਆਪਰੇਸ਼ਨ ਫਲੱਡ ਦੇ ਮੂਲ ਸੰਸਥਾਪਕ ਕੌਣ ਸਨ? ਤਾਂ ਆਪਰੇਸ਼ਨ ਫਲੱਡ ਦੇ ਮੂਲ ਸੰਸਥਾਪਕ ਡਾਕਟਰ ਵਰਗੀਜ਼ ਕੁਰੀਅਨ ਹਨ। ਜੋ ਆਪਰੇਸ਼ਨ ਫਲੱਡ ਹੈ, ਇਹ ਦੁੱਧ ਨਾਲ ਦੁੱਧ ਦੀ ਉਤਪਾਦਕਤਾ ਨਾਲ ਸੰਬੰਧਿਤ ਹੈ। ਉਹਨਾਂ ਨੂੰ ਮਿਲਕਮੈਨ ਆਫ ਇੰਡੀਆ ਵੀ ਕਿਹਾ ਜਾਂਦਾ ਹੈ। ਵਧਦੇ ਹਾਂ ਬਾਈ ਨੰਬਰ ਪ੍ਰਸ਼ਨ ਵੱਲ। ਭਾਰਤ ਵਿੱਚ ਖੇਤੀ ਦੀ ਉਤਪਾਦਕਤਾ ਘੱਟ ਹੋਣ ਦਾ ਮੁੱਖ ਕਾਰਨ ਕੀ ਹੈ? Main cause of low agriculture productivity in India. ਜ਼ਮੀਨ ਦੇ ਟੁਕੜੇ ਛੋਟੇ ਹੋਣਾ, ਮੌਸਮ, ਮਸ਼ੀਨਰੀ ਦੀ ਘਾਟ, ਸਭ। ਹਾਂਜੀ, ਦੱਸੋ ਭਾਰਤ ਵਿੱਚ ਖੇਤੀ ਦੀ ਉਤਪਾਦਕਤਾ ਘੱਟ ਹੋਣ ਦਾ ਮੁੱਖ ਕਾਰਨ ਕੀ ਹੈ? ਤਾਂ ਭਾਰਤ ਵਿੱਚ ਖੇਤੀ ਦੀ ਉਤਪਾਦਕਤਾ ਜੋ ਘੱਟ ਹੋਣ ਦਾ ਮੁੱਖ ਕਾਰਨ ਜ਼ਮੀਨ ਦੇ ਟੁਕੜੇ ਹੋਣਾ, ਮੌਸਮ, ਮਸ਼ੀਨਰੀ ਦੀ ਘਾਟ, ਤਾਂ ਇਹ ਸਭ ਆਪਣਾ ਰਾਈਟ ਆਨਸਰ ਹੈ।
ਛੋ ਛੋਟੇ ਖੇਤ, ਪੁਰਾਣੇ ਤਰੀਕੇ ਅਤੇ ਸਿੰਚਾਈ ਦੀ ਘਾਟ ਸਭ ਕਾਰਕ ਹਨ ਜੋ ਭਾਰਤ ਦੀ ਖੇਤੀ ਦੀ ਉਤਪਾਦਕਤਾ ਵਿੱਚ ਘਾਟੇ ਦਾ ਕਾਰਨ ਬਣਦੇ ਹਨ। ਵਧਦੇ ਹਾਂ ਅੱਗੇ। ਭਾਰਤ ਵਿੱਚ ਖੇਤੀਬਾੜੀ ਦੀ ਸਭ ਤੋਂ ਵੱਡੀ ਕਿਸਮ ਕਿਹੜੀ ਹੈ? Which is the major type of agriculture in India? ਜੀਵਿਕਾ ਖੇਤੀ, ਵਪਾਰਕ ਖੇਤੀ, ਬਾਗਬਾਨੀ, ਮਿਲੀ ਜੁਲੀ ਖੇਤੀ। ਹਾਂਜੀ, ਤਾਂ ਭਾਰਤ ਵਿੱਚ ਖੇਤੀ ਦੀ ਸਭ ਤੋਂ ਵੱਡੀ ਕਿਸਮ ਕਿਹੜੀ ਹੈ? ਤਾਂ ਭਾਰਤ ਵਿੱਚ ਖੇਤੀ ਦੀ ਸਭ ਤੋਂ ਵੱਡੀ ਕਿਸਮ ਹੈ ਜੋ ਜੀਵਿਕਾ ਖੇਤੀ ਹੈ। ਜੀਵਿਕਾ ਖੇਤੀ ਜੀਵਿਕਾ ਖੇਤੀ ਉਹ ਹੁੰਦੀ ਹੈ ਜਿਸ ਵਿੱਚ ਕਿਸਾਨ ਸਿਰਫ ਕਿਸਾਨ ਸਿਰਫ ਹੈ ਜੋ ਆਪਣੇ ਜੀਵਨ ਆਪਣੇ ਜੀਵਨ ਦਾ ਨਿਰਵਾਹ ਕਰਨ ਲਈ ਸਿਰਫ ਆਪਣੇ ਲਈ ਹੀ ਖੇਤੀ ਕਰਦੇ ਹਨ, ਉਸ ਨੂੰ ਸਬਸਿਸਟੈਂਸ ਫਾਰਮਿੰਗ ਕਹਿੰਦੇ ਹਨ। ਵਧਦੇ ਹਾਂ ਅੱਗੇ। ਭਾਰਤ ਵਿੱਚ ਸਭ ਤੋਂ ਵੱਧ ਸਿੰਚਾਈ ਕਿਹੜੇ ਰਾਜ ਵਿੱਚ ਹੁੰਦੀ ਹੈ? ਪੰਜਾਬ, ਉੱਤਰ ਪ੍ਰਦੇਸ਼, ਹਰਿਆਣਾ, ਤਾਮਿਲਨਾਡੂ। ਹਾਂਜੀ, ਦੱਸੋ, Which state has largest irrigated area? Punjab, Uttar Pradesh, Haryana, Tamil Nadu. ਹਾਂਜੀ, ਭਾਰਤ ਤਾਂ ਭਾਰਤ ਵਿੱਚ ਸਭ ਤੋਂ ਵੱਧ ਸਿੰਚਾਈ ਵਾਲਾ ਰਾਜ ਹੈ ਜੋ ਉੱਤਰ ਪ੍ਰਦੇਸ਼ ਹੈ। ਉੱਤਰ ਪ੍ਰਦੇਸ਼ ਵਿੱਚ ਗੰਗਾ ਅਤੇ ਉਸ ਦੀਆਂ ਸਹਾਇਕ ਨਦੀਆਂ ਨਾਲ ਸਿੰਚਾਈ ਬਹੁਤ ਹੁੰਦੀ ਹੈ। ਵਧਦੇ ਹਾਂ ਪੱਚੀ ਨੰਬਰ ਪ੍ਰਸ਼ਨ ਵੱਲ। ਖੇਤੀਬਾੜੀ ਦੇ ਆਧੁਨਿਕ ਤਰੀਕੇ ਕਿਹੜੇ ਹਨ? Which are the modern method of agriculture? Tractor ਦੀ ਵਰਤੋਂ, ਹਾਈਬ੍ਰਿਡ ਦੀ ਹਾਈਬ੍ਰਿਡ ਬੀਜ, ਖਾਦ ਅਤੇ ਕੀਟਨਾਸ਼ਕ, ਇਹ ਸਭ। ਹਾਂਜੀ, ਦੱਸੋ, ਖੇਤੀਬਾੜੀ ਦੇ ਆਧੁਨਿਕ ਤਰੀਕੇ ਕਿਹੜੇ ਹਨ? ਤਾਂ ਖੇਤੀਬਾੜੀ ਦੇ ਆਧੁਨਿਕ ਤਰੀਕੇ ਹਨ ਇਹ ਸਭ ਹਨ। ਆਧੁਨਿਕ ਤਰੀਕਿਆਂ ਵਿੱਚ ਹੁਣ ਟਰੈਕਟਰ, ਖੇਤੀ ਕਰਨ ਲਈ ਟਰੈਕਟਰ ਦੀ ਵਰਤੋਂ ਕੀਤੀ ਜਾਂਦੀ ਹੈ। ਪਹਿਲਾਂ ਹਲਾਂ ਦੀ ਵਰਤੋਂ ਕੀਤੀ ਜਾਂਦੀ ਸੀ, ਹੁਣ ਹਾਈਬ੍ਰਿਡ ਬੀਜ ਵਰਤੇ ਜਾਂਦੇ ਆ, ਜਿਸ ਨਾਲ ਖੇਤੀ ਦੇ ਉਤਪਾਦਨ ਵਿੱਚ ਵਾਧਾ ਹੁੰਦਾ ਹੈ ਅਤੇ ਕੀਟਨਾਸ਼ਕਾਂ ਅਤੇ ਖਾਦਾਂ ਦੀ ਵਰਤੋਂ ਕਰਕੇ ਹੈ ਜੋ ਫਸਲਾਂ ਨੂੰ ਵੀ ਹੋਣ ਵਾਲੀ ਬਿਮਾਰੀ ਤੋਂ ਬਚਾਇਆ ਜਾਂਦਾ ਹੈ। ਆਧੁਨਿਕ ਖੇਤੀ ਵਿੱਚ ਮਸ਼ੀਨਰੀ, ਬੀਜ ਅਤੇ ਖਾਦ ਤਿੰਨੇ ਤੱਤ ਸ਼ਾਮਲ ਹਨ। ਵਧਦੇ ਹਾਂ ਛੱਬੀ ਨੰਬਰ ਪ੍ਰਸ਼ਨ ਵੱਲ। ਸਫੇਦ ਕ੍ਰਾਂਤੀ ਕਿਸ ਨਾਲ ਜੁੜੀ ਹੈ? White Revolution is related to ਦੁੱਧ ਉਤਪਾਦਨ, ਕਪਾਹ ਉਤਪਾਦਨ, ਖਾਦ ਉਤਪਾਦਨ, ਮੱਛੀ ਉਤਪਾਦਨ। ਹਾਂਜੀ, ਤਾਂ ਜੋ ਵਾਈਟ ਰੈਵੋਲਿਊਸ਼ਨ ਹੈ, ਇਹ ਦੁੱਧ ਉਤਪਾਦਨ ਨਾਲ ਜੁੜਿਆ ਹੈ। ਇਸ ਨਾਲ ਭਾਰਤ ਦੁੱਧ ਦੇ ਖੇਤਰ ਵਿੱਚ ਵਿਸ਼ਵ ਆਗੂ ਬਣਿਆ ਹੈ। ਵਧਦੇ ਹਾਂ ਅੱਗੇ। ਗੋਲਡ ਰੈਵੋਲਿਊਸ਼ਨ ਕਿਸ ਨਾਲ ਸੰਬੰਧਿਤ ਹੈ? Golden Revolution is related to ਮੱਛੀ, ਫਲ ਅਤੇ ਬਾਗਬਾਨੀ, ਅਨਾਜ, ਕਪਾਹ। ਹਾਂਜੀ, ਦੱਸੋ, ਗੋਲਡ ਰੈਵੋਲਿਊਸ਼ਨ ਕਿਸ ਨਾਲ ਸੰਬੰਧਿਤ ਹੈ? ਤਾਂ ਗੋਲਡ ਰੈਵੋਲਿਊਸ਼ਨ ਜੋ ਹੈ ਜੋ ਫਲ ਅਤੇ ਸਬਜ਼ੀਆਂ ਨਾਲ ਸੰਬੰਧਿਤ ਹੈ। ਫਲ ਅਤੇ ਬਾਗਬਾਨੀ ਉਤਪਾਦਨ ਦੇ ਵਾਧੇ ਨੂੰ ਗੋਲਡਨ ਰੈਵੋਲਿਊਸ਼ਨ ਕਿਹਾ ਜਾਂਦਾ ਹੈ।
ਵਧਦੇ ਹਾਂ ਅਠਾਈ ਨੰਬਰ ਪ੍ਰਸ਼ਨ ਵੱਲ। ਭਾਰਤ ਦੀ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ ਕਿਸ ਨੂੰ ਕਿਹਾ ਜਾਂਦਾ ਹੈ? What is the called the backbone of Indian economy? ਉਦਯੋਗ, ਖੇਤੀਬਾੜੀ, ਵਪਾਰ, ਸੇਵਾ ਖੇਤਰ। ਹਾਂਜੀ, ਤਾਂ ਭਾਰਤ ਭਾਰਤ ਦੀ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ ਹੈ ਜੋ ਖੇਤੀਬਾੜੀ ਨੂੰ ਕਿਹਾ ਜਾਂਦਾ ਹੈ। ਖੇਤੀਬਾੜੀ ਭਾਰਤ ਦੇ ਜੀ ਡੀ ਪੀ ਅਤੇ ਰੋਜ਼ਗਾਰ ਦਾ ਮੁੱਖ ਸਰੋਤ ਹੈ। ਇਸ ਇਹ ਭਾਰਤ ਦੀ ਅਰਥ ਵਿਵਸਥਾ ਵਿੱਚ ਵੀ ਯੋਗਦਾਨ ਪਾਉਂਦੀ ਹੈ ਅਤੇ ਲੋਕਾਂ ਨੂੰ ਰੁਜ਼ਗਾਰ ਵੀ ਦਿੰਦੀ ਹੈ। ਵਧਦੇ ਹਾਂ ਅੱਗੇ। ਭਾਰਤ ਵਿੱਚ ਸੋਇਲ ਹੈਲਥ ਕਾਰਡ ਸਕੀਮ ਕਦੋਂ ਸ਼ੁਰੂ ਹੋਈ? When was the soil health card scheme launched in India? ਦੋ ਹਜ਼ਾਰ ਦਸ, ਦੋ ਹਜ਼ਾਰ ਪੰਦਰਾਂ, ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਵੀਹ। ਹਾਂਜੀ, ਤਾਂ ਭਾਰਤ ਵਿੱਚ ਜੋ ਸੋਇਲ ਹੈਲਥ ਕਾਰਡ ਸਕੀਮ ਹੈ, ਇਹ ਦੋ ਹਜ਼ਾਰ ਪੰਦਰਾਂ ਵਿੱਚ ਸ਼ੁਰੂ ਹੋਈ ਸੀ। ਇਸ ਦਾ ਮੁੱਖ ਮੰਤਵ ਸੀ ਕਿ ਮਿੱਟੀ ਦੀ ਉਤਪਾਦਕਤਾ ਨੂੰ ਵਧਾਉਣਾ ਅਤੇ ਮਿੱਟੀ ਵਿੱਚ ਹੋਣ ਵਾਲੇ ਜੋ ਜੋ ਕਮੀਆਂ ਹਨ, ਉਸ ਉਸ ਨੂੰ ਸੁਧਾਰਨਾ ਅਤੇ ਪੂਰਾ ਕਰਨਾ ਅਤੇ ਅਤੇ ਉਤਪਾਦਕਤਾ ਵਿੱਚ ਵਾਧਾ ਕਰਨਾ। ਇਸ ਯੋਜਨਾ ਦਾ ਮੁੱਖ ਉਦੇਸ਼ ਮਿੱਟੀ ਦੀ ਗੁਣਵੱਤਾ ਦਾ ਐਨਾਲਿਸਿਸ ਕਰਨਾ ਸੀ, ਤਾਂ ਕਿ ਮਿੱਟੀ ਵਿੱਚ ਕੋਈ ਕੋਈ ਬਿਮਾਰੀ ਵਗੈਰਾ, ਕੋਈ ਕੀਟਨਾਸ਼ਕ ਵਗੈਰਾ ਤਾਂ ਨਹੀਂ ਹੈ, ਫਿਰ ਉਸ ਦੀ ਉਤਪਾਦਕਤਾ ਨੂੰ ਚੈੱਕ ਕਰਨਾ। ਵਧਦੇ ਹਾਂ ਤੀਹ ਨੰਬਰ ਪ੍ਰਸ਼ਨ ਵੱਲ। ਭਾਰਤ ਵਿੱਚ ਸਭ ਤੋਂ ਵੱਧ ਖਾਦ ਕਿਹੜੇ ਰਾਜ ਵਿੱਚ ਵਰਤੀ ਜਾਂਦੀ ਹੈ? Which state uses most fertilizers in India? Punjab, Uttar Pradesh, Tamil Nadu, Bihar. ਹਾਂਜੀ, ਦੱਸੋ ਭਾਰਤ ਵਿੱਚ ਸਭ ਤੋਂ ਵੱਧ ਵੱਧ ਹੈ ਜੋ ਖਾਦ ਕਿਹੜੇ ਰਾਜ ਵਿੱਚ ਵਰਤੀ ਜਾਂਦੀ ਹੈ? ਤਾਂ ਭਾਰਤ ਵਿੱਚ ਸਭ ਤੋਂ ਵੱਧ ਖਾਦ ਹੈ ਜੋ ਪੰਜਾਬ ਵਿੱਚ ਵਰਤੀ ਜਾਂਦੀ ਹੈ। ਪੰਜਾਬ ਦੇ ਵਿੱਚ ਉਤਪਾਦਕ ਖੇਤੀ ਕਰਕੇ ਖਾਦ ਦੀ ਵਰਤੋਂ ਸਭ ਤੋਂ ਵੱਧ ਹੁੰਦੀ ਹੈ। ਵਧਦੇ ਹਾਂ ਅੱਗੇ। ਭਾਰਤ ਦੀ ਖੇਤੀ ਕਿਹੜੇ ਮੌਸਮ 'ਤੇ ਨਿਰਭਰ ਕਰਦੀ ਹੈ? Indian agriculture depend upon which climate? ਗਰਮ ਮੌਸਮ, ਉਪਉਸ਼ਣ ਕਟਿਬੰਧੀ, ਠੰਡਾ ਮੌਸਮ, ਆਰ ਆਰਕਟਿਕ। ਹਾਂਜੀ, ਦੱਸੋ ਭਾਰਤ ਦੀ ਖੇਤੀ ਹੈ ਜੋ ਕਿਹੜੇ ਮੌਸਮ 'ਤੇ ਨਿਰਭਰ ਕਰਦੀ ਹੈ? ਤਾਂ ਭਾਰਤ ਦੀ ਖੇਤੀ ਹੈ ਜੋ ਸਬ ਟ੍ਰੋਪੀਕਲ ਮੌਸਮ 'ਤੇ ਨਿਰਭਰ ਕਰਦੀ ਹੈ। ਭਾਰਤ ਦਾ ਮੌਸਮ ਖੇਤੀ ਲਈ ਬਹੁਤ ਉਚਿਤ ਹੈ। ਵਧਦੇ ਹਾਂ ਬੱਤੀ ਨੰਬਰ ਪ੍ਰਸ਼ਨ ਵੱਲ। ਭਾਰਤ ਵਿੱਚ ਖੇਤੀ ਲਈ ਮੁੱਖ ਪਾਣੀ ਦਾ ਸਰੋਤ ਕੀ ਹੈ? What is the main source irrigation in India? ਨਹਿਰਾਂ, ਕੂਏ ਤੇ ਟਿਊਬਵੈੱਲ, ਬਾਰਿਸ਼, ਝੀਲਾਂ। ਹਾਂਜੀ, ਦੱਸੋ ਭਾਰਤ ਵਿੱਚ ਖੇਤੀ ਲਈ ਮੁੱਖ ਪਾਣੀ ਦਾ ਸਰੋਤ ਕੀ ਹੈ? ਤਾਂ ਭਾਰਤ ਦੀ ਖੇਤੀ ਲਈ ਮੁੱਖ ਪਾਣੀ ਦਾ ਸਰੋਤ ਹੈ ਖੂਹ ਅਤੇ ਟਿਊਬਵੈੱਲ ਹਨ। ਇਹ ਸਿੰਚਾਈ ਦਾ ਸਭ ਤੋਂ ਵੱਡਾ ਸਾਧਨ ਹਨ। ਵਧਦੇ ਹਾਂ ਅੱਗੇ। ਭਾਰਤ ਵਿੱਚ ਕਿਸਾਨਾਂ ਦੀ ਮਦਦ ਲਈ ਕਿਹੜੀ ਸਕੀਮ ਚਲਾਈ ਗਈ? Which scheme supports Indian farmers directly? MNREGA, ਪੀਐਮ ਕਿਸਾਨ, ਸਵੱਛ ਭਾਰਤ, ਆਯੁਸ਼ਮਾਨ ਯੋਜਨਾ। ਹਾਂਜੀ, ਭਾਰਤ ਵਿੱਚ ਕਿਸਾਨਾਂ ਦੀ ਮਦਦ ਲਈ ਕਿਹੜੀ ਸਕੀਮ ਚਲਾਈ ਗਈ ਸੀ? ਤਾਂ ਭਾਰਤ ਵਿੱਚ ਕਿਸਾਨਾਂ ਦੀ ਮਦਦ ਲਈ ਪੀਐਮ ਕਿਸਾਨ ਯੋਜਨਾ ਚਲਾਈ ਗਈ ਸੀ। ਇਸ ਯੋਜਨਾ ਤਹਿਤ ਕਿਸਾਨਾਂ ਨੂੰ ਹਰ ਸਾਲ ਛੇ ਹਜ਼ਾਰ ਦੀ ਮਦਦ ਦਿੱਤੀ ਜਾਂਦੀ ਹੈ। ਵਧਦੇ ਹਾਂ ਅੱਗੇ ਚੌਂਤੀ ਨੰਬਰ ਪ੍ਰਸ਼ਨ ਵੱਲ। ਭਾਰਤ ਵਿੱਚ ਸਭ ਤੋਂ ਵੱਧ ਦੁੱਧ ਉਤਪਾਦਕ ਕਿਹੜਾ ਹੈ? Which is the largest milk producing state in India? Punjab, Gujarat, Uttar Pradesh, Haryana. ਹਾਂਜੀ, ਦੱਸੋ ਭਾਰਤ ਵਿੱਚ ਸਭ ਤੋਂ ਵੱਧ ਦੁੱਧ ਉਤਪਾਦਕ ਰਾਜ ਕਿਹੜਾ ਹੈ? ਤਾਂ ਭਾਰਤ ਵਿੱਚ ਸਭ ਤੋਂ ਵੱਧ ਦੁੱਧ ਵੱਡਾ ਦੁੱਧ ਉਤਪਾਦਕ ਰਾਜ ਹੈ ਜੋ ਉੱਤਰ ਪ੍ਰਦੇਸ਼ ਹੈ। ਉੱਤਰ ਪ੍ਰਦੇਸ਼ ਵਿੱਚ ਸਭ ਤੋਂ ਵੱਧ ਦੁੱਧ ਉਤਪਾਦਨ ਹੁੰਦਾ ਹੈ। ਇਹ ਦੁੱਧ ਉਤਪਾਦਨ ਵਿੱਚ ਪਹਿਲੇ ਸਥਾਨ 'ਤੇ ਹੈ। ਵਧਦੇ ਹਾਂ ਪੈਂਤੀ ਨੰਬਰ ਪ੍ਰਸ਼ਨ ਵੱਲ। ਖੇਤੀਬਾੜੀ ਵਿਗਿਆਨ ਕੇਂਦਰ ਦਾ ਮੁੱਖ ਉਦੇਸ਼ ਕੀ ਹੈ? Which is the main objective of Krishi Vigyan Kendra? ਖੇਤੀ ਸਿੱਖਿਆ, ਖੋਜ, ਪ੍ਰਸ਼ਿਕਸ਼ਨ ਅਤੇ ਤਕਨੀਕੀ ਪ੍ਰਚਾਰ, ਇਹ ਸਭ। ਹਾਂਜੀ, ਭਾਰਤ ਵਿੱਚ ਭਾਰਤ ਖੇਤੀ ਕੇਂਦਰ ਵਿਗਿਆਨ ਦਾ ਮੁੱਖ ਉਦੇਸ਼ ਕੀ ਹੈ? ਤਾਂ ਇਹ ਸਭ ਹਨ ਜੋ ਖੇਤੀਬਾੜੀ ਵਿਗਿਆਨ ਕੇਂਦਰ ਦੇ ਮੁੱਖ ਉਦੇਸ਼ ਹਨ, ਜਿਸ ਵਿੱਚ ਖੇਤੀ ਦੀ ਸਿੱਖਿਆ ਅਤੇ ਖੇਤੀ ਬਾਰੇ ਹੋਰ ਖੋਜਾਂ ਕਰਨੀਆਂ ਅਤੇ ਤਕਨੀਕਾਂ ਦਾ ਪ੍ਰਚਾਰ, ਇਹ ਸਭ ਹਨ। ਕੇ ਵੀ ਕੇ ਕਿਸਾਨਾਂ ਨੂੰ ਤਕਨੀਕੀ ਸਹਾਇਤਾ, ਪ੍ਰਸ਼ਿਕਸ਼ਨ ਅਤੇ ਖੋਜ ਪ੍ਰਦਾਨ ਕਰਦਾ ਹੈ। ਵਧਦੇ ਹਾਂ ਅੱਗੇ। ਭਾਰਤ ਦੀ ਸਭ ਤੋਂ ਵੱਡੀ ਰੋਪਣ ਵਾਲੀ ਫਸਲ ਕਿਹੜੀ ਹੈ? Which is the largest sown crop in India? ਗੇਹੂੰ, ਚੌਲ, ਕਪਾਹ, ਮੱਕੀ। ਹਾਂਜੀ, ਤਾਂ ਭਾਰਤ ਦੀ ਸਭ ਤੋਂ ਰੋਪਣ ਵਾਲੀ ਫਸਲ ਹੈ ਜੋ ਚੌਲ ਹੈ। ਚੌਲ ਦੀ ਬਿਜਾਈ ਸਭ ਤੋਂ ਵੱਡੇ ਖੇਤਰ ਵਿੱਚ ਕੀਤੀ ਜਾਂਦੀ ਹੈ। ਵੱਡੇ ਪੱਧਰ 'ਤੇ ਚੌਲ ਉਤਪਾਦਨ ਹੁੰਦਾ ਹੈ। ਵਧਦੇ ਹਾਂ ਅੱਗੇ। ਭਾਰਤ ਵਿੱਚ ਖੇਤੀਬਾੜੀ ਖੇਤਰ ਜੀ ਡੀ ਪੀ ਵਿੱਚ ਲਗਭਗ ਕਿੰਨਾ ਯੋਗਦਾਨ ਪਾਉਂਦਾ ਹੈ? Agriculture contributes about how much to India's G D P? Ten percent, eighteen percent, thirteen thirty percent, forty five percent. ਹਾਂਜੀ, ਤਾਂ ਭਾਰਤ ਵਿੱਚ ਜੋ ਖੇਤੀਬਾੜੀ ਖੇਤੀਬਾੜੀ ਖੇਤਰ ਹੈ ਜੋ ਜੀ ਡੀ ਪੀ ਵਿੱਚ ਹੈ, ਅਠਾਰਾਂ ਪਰਸੈਂਟ ਯੋਗਦਾਨ ਪਾਉਂਦਾ ਹੈ। ਖੇਤੀ ਦਾ ਜੀ ਡੀ ਪੀ ਵਿੱਚ ਮਹੱਤਵਪੂਰਨ ਯੋਗਦਾਨ ਹੈ। ਵਧਦੇ ਹਾਂ ਅਠੱਤੀ ਨੰਬਰ ਪ੍ਰਸ਼ਨ ਵੱਲ। ਭਾਰਤ ਵਿੱਚ ਖੇਤੀ ਲਈ ਸਭ ਤੋਂ ਉਚਿਤ ਮਿੱਟੀ ਕਿਹੜੀ ਹੈ? Which soil is most suitable for agriculture in India? ਰੇਤਲੀ, ਕਾਲੀ ਮਿੱਟੀ, ਲਾਲ ਮਿੱਟੀ, ਪਹਾੜੀ ਮਿੱਟੀ। ਹਾਂਜੀ, ਭਾਰਤ ਵਿੱਚ ਖੇਤੀ ਲਈ ਸਭ ਤੋਂ ਉਚਿਤ ਮਿੱਟੀ ਕਿਹੜੀ ਹੈ? ਤਾਂ ਭਾਰਤ ਵਿੱਚ ਖੇਤੀ ਲਈ ਸਭ ਤੋਂ ਉੱਚੀ ਮਿੱਟੀ ਕਾਲੀ ਮਿੱਟੀ ਹੈ, ਜਿਸ ਵਿੱਚ ਨਮੀ ਦੀ ਮਾਤਰਾ ਬਹੁਤ ਹੁੰਦੀ ਹੈ। ਇਹ ਜੋ ਮਿੱਟੀ ਹੈ, ਕਪਾਹ ਅਤੇ ਗੇਹੂੰ ਲਈ ਸਭ ਤੋਂ ਉਚਿਤ ਮਿੱਟੀ ਮੰਨੀ ਜਾਂਦੀ ਹੈ। ਵਧਦੇ ਉਨਤਾਲੀ ਨੰਬਰ ਪ੍ਰਸ਼ਨ ਵੱਲ।
ਖੇਤੀਬਾੜੀ ਖੇਤਰ ਦੇ ਵਿਕਾਸ ਦਰ ਵਧਾਉਣ ਲਈ ਕਿਹੜੀ ਯੋਜਨਾ ਸ਼ੁਰੂ ਕੀਤੀ ਗਈ ਸੀ? Which scheme was launched to increase agriculture growth? ਰਾਸ਼ਟਰੀ ਖੇਤੀਬਾੜੀ ਵਿਕਾਸ ਯੋਜਨਾ, ਸਵੱਛ ਭਾਰਤ, ਮਨਰੇਗਾ, ਆਯੁਸ਼ਮਾਨ ਭਾਰਤ। ਹਾਂਜੀ, ਤਾਂ ਭਾਰਤ ਖੇਤੀਬਾੜੀ ਖੇਤਰ ਦੇ ਵਿਕਾਸ ਦਰ ਨੂੰ ਵਧਾਉਣ ਲਈ ਕਿਹੜੀ ਯੋਜਨਾ ਸ਼ੁਰੂ ਕੀਤੀ ਗਈ ਸੀ? ਤਾਂ ਖੇਤੀਬਾੜੀ ਖੇਤਰ ਦੇ ਵਿਕਾਸ ਨੂੰ ਵਧਾਉਣ ਲਈ ਰਾਸ਼ਟਰੀ ਖੇਤੀਬਾੜੀ ਵਿਕਾਸ ਯੋਜਨਾ ਸ਼ੁਰੂ ਕੀਤੀ ਗਈ ਸੀ। ਇਹ ਯੋਜਨਾ ਰਾਜਾਂ ਨੂੰ ਖੇਤੀਬਾੜੀ ਪ੍ਰੋਜੈਕਟਾਂ ਲਈ ਸਹਾਇਤਾ ਦਿੰਦੀ ਹੈ। ਵਧਦੇ ਹਾਂ ਆਪਣੇ ਅੱਜ ਦੇ ਲਾਸਟ ਪ੍ਰਸ਼ਨ ਵੱਲ। ਖੇਤੀਬਾੜੀ ਦੇ ਆਧੁਨਿਕ ਵਿਕਾਸ ਵਿੱਚ ਸਭ ਤੋਂ ਵੱਡਾ ਯੋਗਦਾਨ ਕਿਸ ਦਾ ਹੈ? Who was the biggest contribution in modern agriculture development? ਵਿਗਿਆਨੀਆਂ ਦਾ, ਮੌਨਸੂਨ ਦਾ, ਸਰਕਾਰ ਦਾ, ਕਿਸਾਨਾਂ ਦਾ। ਹਾਂਜੀ ਹਾਂਜੀ ਦੱਸੋ, ਖੇਤੀਬਾੜੀ ਦੇ ਆਧੁਨਿਕ ਵਿਕਾਸ ਵਿੱਚ ਸਭ ਤੋਂ ਵੱਡਾ ਯੋਗਦਾਨ ਕਿਸ ਦਾ ਹੈ? ਤਾਂ ਖੇਤੀਬਾੜੀ ਦੇ ਅਨੁ ਆਧੁਨਿਕ ਵਿਕਾਸ ਵਿੱਚ ਸਭ ਤੋਂ ਵੱਡਾ ਯੋਗਦਾਨ ਹੈ ਜੋ ਵਿਗਿਆਨੀਆਂ ਦਾ ਹੈ। ਵਿਗਿਆਨੀਆਂ ਨੇ ਉੱਚ ਉਤਪਾਦਕ ਵਾਲੇ ਬੀਜ, ਤਕ ਤਕਨੀਕੀ ਵਿਕਸਿਤ ਕੀਤੀ, ਖਾਦਾਂ ਦੀ ਖੋਜ ਕੀਤੀ ਅਤੇ ਕੀਟਨਾਸ਼ਕ ਦਵਾਈਆਂ ਬਣਵਾਈਆਂ। ਤਾਂ ਵਿਗਿਆਨੀਆਂ ਦਾ ਹੈ ਜੋ ਸਭ ਤੋਂ ਵੱਡਾ ਯੋਗਦਾਨ ਹੈ। ਹਾਂਜੀ, ਤਾਂ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਲਾਸ? ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਹਾਂਜੀ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਟੌਪਿਕ ਨਾਲ। Thanks for.